ਜ਼ਿਆਦਾ ਵਾਸਤਾ ਗਰੀਬ ਗੁਰਬੇ ਨਾਲ ਪੈਂਦਾ ਔਰ ਬਾਟਮ ਨਾਲ ਪੈਂਦਾ ਵਾ ਤੇ ਅ, ਮੈਂ ਸਮਝਦਾ ਵੀ ਸਾਡੇ ਤੋਂ ਬਿਹਤਰ ਇਹਨਾਂ ਦੇ ਮਸਾਇਲ ਨਹੀਂ ਕੋਈ ਸਮਝਦਾ।
ਬਾਕੀ ਅਵਾਮੀ ਰਾਬਤੇ ਇਹਨਾਂ ਦੇ ਜਿਹੜੇ ਨਾ ਮਾਸ਼ਾਅੱਲਾ ਬਹੁਤ ਹਨ ਕਿ ਤਕਰੀਬਨ ਹਰ ਪਿੰਡ ਦੇ ਵਿੱਚ ਨੇਕੀ ਬਦੀ ਦੇ ਵਿੱਚ ਇਹ ਆ ਰਹੇ ਨੇ।
ਚੌਧਰੀ ਸਾਹਿਬ ਦੀ ਤਾਂ ਉਹ ਤਾਂ ਆਪ ਹੀ ਆਪਦੀ ਆਪ ਮਿਸਾਲ ਹੈ ਨਾ।
ਚੋ ਸਾਹਿਬ ਦਾ, ਸਾਡੀ ਟੀਮ ਦਾ ਸਿਰਫ ਇੱਕ ਮਕਸਦ ਆ, ਇਨਸਾਨੀਅਤ ਦੀ ਖਿਦਮਤ। ਇਸ ਤੋਂ ਇਲਾਵਾ ਸਾਡਾ ਕੋਈ ਮਕਸਦ ਨਹੀਂ।
ਅਸਲਾਮ ਅਲੈਕੁਮ ਸੱਜਣੋ ਤੇ ਬੇਲੀਓ, ਕੀ ਹਾਲ ਚਾਲ ਨੇ? ਅੱਜ ਦਾ ਜਨਾਬ ਅਸੀਂ ਵਲੌਗ ਜਿਹੜਾ ਹੈ ਨਾ, ਅੱਜ ਸਾਡੇ ਪਿੰਡ ਵਿੱਚ ਮੋਅੱਜ਼ਜ਼ ਸ਼ਖਸੀਅਤ ਚੌਧਰੀ ਸਗੀਰ ਅੰਜਮ ਸਾਹਿਬ, ਜਿਨ੍ਹਾਂ ਨੂੰ ਈਦੀ ਆਫ ਸਾਹੀਵਾਲ ਆਖਿਆ ਜਾਂਦਾ ਹੈ, ਉਹ ਆਏ ਹੋਏ ਨੇ ਤੇ ਆ ਪੀਰ ਸਾਹਿਬ ਇੱਥੇ ਬੈਠੇ ਨੇ, ਹੁੱਕਾ ਸ਼ੁੱਕਾ ਛਿਕਦੇ ਪਏ ਨੇ। ਤੇ ਅਸੀਂ ਥੋੜੀ ਦੇਰ ਤੱਕ ਜਨਾਬ ਜਾਂਦੇ ਹਾਂ ਚੌਧਰੀ ਸਗੀਰ ਅੰਜਮ ਕੋਲ। ਮਹਿਰ ਅਹਿਮਦ ਹਸਨ ਸਿਆਲ ਐਡਵੋਕੇਟ, ਜਿਹੜੇ ਸਾਡੇ ਪਿੰਡ ਦੀ ਮੋਅੱਜ਼ਜ਼ ਸ਼ਖਸੀਅਤ ਹਨ, ਉਹਦੇ ਡੇਰੇ ਤੇ ਉਹ ਮੌਜੂਦ ਹਨ। ਸਾਨੂੰ ਵੀ ਉਹਨਾਂ ਇਨਵਾਈਟ ਕੀਤਾ ਹੈ ਮਹਿਰ ਅਹਿਮਦ ਹਸਨ ਸਾਹਿਬ ਨੇ ਤੇ ਅਸੀਂ ਉਹਨਾਂ ਕੋਲ ਚੱਲਦੇ ਹਾਂ। ਪੀਰ ਚੱਲੀਏ ਯਾਰ, ਚੌਧਰੀ ਸਾਹਿਬ ਆਏ ਨੇ ਸਗੀਰ ਅੰਜਮ ਸਾਹਿਬ ਕੋਲ ਚਲਿਏ ਯਾਰ, ਉਹਨਾਂ ਦਾ ਇੰਟਰਵਿਊ ਲੈਣਾ।
ਹਾਂ ਬਿਲਕੁਲ, ਅੱਜ ਚੌਧਰੀ ਸਗੀਰ ਅੰਜਮ ਸਾਹਿਬ ਆਏ ਨੇ ਤੇ ਉਹਨਾਂ ਕੋਲ ਅਸੀਂ ਹੁਣੇ ਜਾ ਰਹੇ ਹਾਂ ਤੇ ਉਹਨਾਂ ਦਾ ਇੰਟਰਵਿਊ ਥੋੜੀ ਦੇਰ ਤੱਕ ਤੁਹਾਨੂੰ ਜਨਾਬ ਇੱਥੇ ਸ਼ੇਅਰ ਕਰ ਦਿਆਂਗੇ।
ਠੀਕ ਹੈ, ਚਲਿਏ ਜੀ, ਆ ਜਾਓ, ਉੱਠੀ ਹੋ ਜਾ।
ਅਸਲਾਮ ਵਾਲੇਕੁਮ ਸਾਮਈਨ, ਅੱਜ ਸਾਡਾ ਅੱਜ ਦਾ ਵਲੌਗ ਤੁਸੀਂ ਲਾਜ਼ਮੀ ਸੁਣਨਾ ਜੇ। ਅੱਜ ਸਾਡਾ ਖਸੂਸੀ ਇਹ ਸਾਡਾ ਵਲੌਗ ਹੈ ਤੇ ਅਸੀਂ ਇੱਕ ਐਸੀ ਸ਼ਖਸੀਅਤ ਦਾ ਇੰਟਰਵਿਊ ਕਰਨ ਜਾ ਰਹੇ ਹਾਂ ਜਿਹਨੂੰ ਇੱਥੋਂ Edhi of Sahiwal ਦਾ ਲਕਬ ਦਿੱਤਾ ਗਿਆ ਹੈ ਔਰ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਹੈ ਕਿ ਉਹਨਾਂ ਦਾ ਇਹ ਲਕਬ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਹੈ, ਬਿਲਕੁਲ ਇਹਦੇ 'ਚ ਕੋਈ ਸ਼ੱਕ ਨਹੀਂ, ਉਹ ਬਿਲਕੁਲ ਇਹ ਇਹ ਹੱਕਦਾਰ ਹਨ, ਇਸ ਲਕਬ ਦੇ ਮੁਸਤਹਿਕ ਹਨ, ਕਿਉਂਕਿ ਜਿੰਨਾ ਇੱਕ ਉਹਨਾਂ ਨੇ ਫਲਾਹ ਬਹਿਬੂਦ ਵਾਸਤੇ, ਗਰੀਬ ਆਵਾਮ ਵਾਸਤੇ ਫਲਾਹੀ ਕੰਮ ਜਿੰਨੇ ਕੀਤੇ ਨੇ, ਉਹ ਢੱਕੇ ਛੁਪੇ ਨਹੀਂ, ਸਭ ਸਾਰਿਆਂ ਨੂੰ ਇਸ ਚੀਜ਼ ਦਾ ਇਲਮ ਹੈ। ਤੇ ਮਜ਼ੀਦ ਸਾਡੀ ਖੁਸ਼ਕਿਸਮਤੀ ਹੈ ਕਿ ਅੱਜ ਉਹ ਸਾਡੇ ਚੱਕ ਕੇ ਤਸ਼ਰੀਫ ਲੈ ਆਏ ਨੇ। ਇਹ ਮੇਰੀ ਮੁਰਾਦ Rahe Haq Foundation ਦੇ ਬਾਨੀ ਜਨਾਬ ਚੌਧਰੀ ਸਗੀਰ ਅੰਜਮ ਸਾਹਿਬ, ਤੇ ਇਹ ਸਾਡੀ ਖੁਸ਼ਕਿਸਮਤੀ ਇੱਥੇ ਆਏ ਨੇ ਅੱਜ। ਤੇ ਅਸਲਾਮ ਵਾਲੇਕੁਮ ਚੌਧਰੀ ਸਾਹਿਬ, ਠੀਕ ਠਾਕ ਹੋ?
ਸਮਝਦਾ। ਅੱਲਾ ਦਾ
ਸਭ ਖੈਰੀਅਤ ਹੈ? ਇਹ ਮਹਿਰ ਅਹਿਮਦ ਹਸਨ ਸਿਆਲ ਹਨ, ਇਹ ਇਹਨਾਂ ਦੇ ਨਾਲ ਹਨ। ਤੇ ਭਾਈ ਅਹਿਮਦ, ਅਸਲਾਮ ਵਾਲੇਕੁਮ। ਚੌਧਰੀ ਸਾਹਿਬ, ਹੋਰ ਸਭ ਖੈਰੀਅਤ?
ਅੱਲਾ ਦਾ ਸ਼ੁਕਰ ਹੈ ਜਨਾਬ, ਠੀਕ ਠਾਕ, ਰਾਜ਼ੀ।
ਅੱਛਾ ਚੌਧਰੀ ਸਾਹਿਬ, ਇਹ ਜਿਹੜਾ Rahe Haq Welfare Foundation ਹੈ, ਮੈਂ ਜਦੋਂ ਅੱਠਵੀਂ ਨੌਵੀਂ ਚ ਗੌਰਮੈਂਟ ਹਾਈ School Sahiwal ਚ ਸਟੂਡੈਂਟ ਸੀ ਨਾ, ਉਹ ਉਦੋਂ ਤੋਂ ਮੈਂ ਇਹ ਨਾਂ ਸੁਣਨ ਲੱਗਾ Rahe Haq Foundation ਦਾ, ਤੇ ਉਦੋਂ ਤੋਂ ਤੁਸੀਂ ਵਰਕ ਕਰਨ ਲੱਗੇ ਹੋ। ਤੇ ਇੱਕ ਇਹ ਸਿਲਸਿਲਾ ਕਦੋਂ ਤੋਂ ਸ਼ੁਰੂ ਕੀਤਾ ਤੁਸੀਂ?
ਇਹ ਮਾਸ਼ਾਅੱਲਾ ਅੱਜ ਤੋਂ ਕੋਈ ਚੌਦਾਂ ਸੋਲਾਂ ਸਾਲ ਪਹਿਲੇ ਦਾ ਮਾਸ਼ਾਅੱਲਾ ਸਾਡਾ ਸ਼ੁਰੂ ਹੈ, ਤਾਂ ਇਨਸ਼ਾਅੱਲਾ ਆਹਿਸਤਾ ਆਹਿਸਤਾ ਇਹ ਵੱਧ ਰਿਹਾ।
ਮਾਸ਼ਾਅੱਲਾ। ਅੱਛਾ, ਇਹਦੇ ਵਿੱਚ ਇੱਕ ਤੁਹਾਡਾ ਜਿਹੜਾ ਰਾਸ਼ਨ ਦੇਵਣ ਵਾਲਾ, ਉਹਨੂੰ ਬੜਾ ਸਰਾਹਿਆ ਜਾ ਰਿਹਾ ਹੈ, ਤੇ ਰਾਸ਼ਨ ਤੋਂ ਇਲਾਵਾ ਵੀ ਕੋਈ ਮਤਲਬ ਹੋਰ ਵੀ ਇਹਦੇ ਇਸ ਮਰਾਆਤ ਮਤਲਬ ਮੁਸਤਹਿਕ ਜਾਂ ਬੇਵਾ ਜਾਂ ਗਰੀਬ ਲੋਕਾਂ ਨੂੰ ਦਿੱਤੀ ਜਾਂਦੀ?
ਹਾਂਜੀ, ਰਾਸ਼ਨ ਤੋਂ ਇਲਾਵਾ ਸਾਡੇ ਬਹੁਤ ਸਾਰੇ ਪ੍ਰੋਜੈਕਟ ਹੈਗੇ ਆ। ਸਕੂਲਾਂ 'ਚ ਅਸੀਂ ਬੱਚਿਆਂ ਨੂੰ ਵਰਦੀਆਂ ਦਿੰਦੇ ਹਾਂ, ਸਕੂਲਾਂ 'ਚ ਕਮਰੇ ਬਣਾਉਂਦੇ ਹਾਂ, ਜੇਲ੍ਹਾਂ 'ਚ ਸਮਾਨ ਦੇਈਦਾ ਵਾ, ਹਸਪੀਟਲ 'ਚ ਸਮਾਨ ਦੇਈਦਾ ਵਾ। ਹੋਰ ਵੀ ਜਿਹੜੇ ਜਿਹੜੇ ਫਾਊਂਡੇਸ਼ਨ ਆ, ਉਹਨਾਂ ਨੂੰ ਵੀ ਮਾਸ਼ਾਅੱਲਾ ਕਵਰ ਕਰੀਦਾ ਵਾ। ਤੇ ਇਸ ਲਿਹਾਜ਼ ਨਾਲ ਸਾਡਾ ਬਹੁਤ ਸਾਰਾ ਅੱਜ ਬੇਵਗਾਨ ਜਿਹੜੀਆਂ ਹੈਗੀਆਂ ਵਾ, ਸ਼ੁਹਦਾ ਜਿਹੜੇ ਹੈਗੇ ਆ, ਆਰਮੀ ਵਾਲੇ ਜਾਂ ਫ- ਆਪਣੇ ਪੁਲਿਸ ਵਾਲੇ, ਉਹਨਾਂ ਵਾਸਤੇ ਵੀ ਕਰੀਦਾ। ਤੋ ਹਰ ਤਰ੍ਹਾਂ ਸਾਡਾ ਸਿਲਸਿਲਾ ਨਲਕੇ ਵੀ ਮਾਸ਼ਾਅੱਲਾ ਲਾਈਦਾ ਲਾਈਦੇ, ਆਰ ਓ ਪਲਾਂਟ ਵੀ ਲਾਈਦੇ। ਹੋਰ ਵੀ ਸਾਡੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਅੱਲਾਹ ਤਾਲਾ ਦੇ ਫਜ਼ਲੋ ਕਰਮ ਦਿਨ ਬ ਦਿਨ ਚੱਲ ਰਿਹਾ ਹੈ।
ਮਾਸ਼ਾਅੱਲਾ, ਮਾਸ਼ਾਅੱਲਾ। ਮੈਂ ਕਹਿੰਦਾ ਕਾਸ਼ ਕੋਈ ਹੋਰ ਸ਼ਖਸੀਅਤ Sahiwal ਦੀਆਂ, ਜਿਹੜੇ ਮੁਖੱਈਰ ਹਜ਼ਰਾਤ ਹਨ, ਇਸ ਤਰ੍ਹਾਂ ਅ, ਸੋਚਣ ਤਾਂ ਅ, ਸਾਡੇ ਕਮ ਅਜ਼ ਕਮ ਜ਼ਿਲ੍ਹਾ Sahiwal ਚੋਂ ਗੁਰਬਤ ਦਾ ਖਾਤਮਾ ਹੋ ਸਕਦਾ ਹੈ। ਤੇ ਬਹੁਤ ਅੱਛੀ ਕਾਵਿਸ਼ ਹੈ। ਤੇ ਇਹ ਕਿੰਨੇ ਕੁ ਦਿਹਾਤ ਤੱਕ ਜਾਂ ਅ, ਇਹ ਕਿੰਨਾ ਕੁ ਜ਼ਿਆਦਾ ਇਹ ਫੈਲ ਚੁੱਕਿਆ ਤੁਹਾਡਾ ਇਹ ਜਿਹੜਾ ਫਾਊਂਡੇਸ਼ਨ ਦਾ ਕੰਮ ਹੈ?
ਸਾਡਾ ਇਸ ਵੇਲੇ ਤਕਰੀਬਨ ਤਹਿਸੀਲ ਸਾਹੀਵਾਲ ਜਿਹੜੀ ਨਾ ਜੀ, ਟੋਟਲ ਪੂਰਾ ਸਾਹੀਵਾਲ ਸਿਟੀ ਤੇ ਉਸ ਤੋਂ ਇਲਾਵਾ ਤਾਂ ਬਿਜਲੀ, ਪਾਣੀ, ਪ- ਬਿਜਲੀ, ਹੋਰ ਸ- ਪਾਣੀ ਦਾ, ਖਾਦ ਦਾ ਮਸਲਾ ਆਪਣੇ ਦਾ, ਹਰ ਚੀਜ਼ ਹੀ ਜਿਹੜੀ ਨਾ ਤਕਰੀਬਨ ਲਾਈ ਹੈ।
ਕਿਸਾਨਾਂ ਦੇ ਮਸਾਇਲ ਵੀ ਹੋਣੇ।
ਔਰ ਕਿਸਾਨਾਂ ਦੇ ਮਸਾਇਲ ਅੱਜ ਕੱਲ੍ਹ ਸ਼ੁਰੂ ਹੋਏ ਮੌਜੂਦਾ। ਤੇ ਇਸ ਤਰ੍ਹਾਂ ਕਰਕੇ ਨਾ ਜੀ ਇਹ ਸਾਰੇ ਮਤਲਬ ਜਿਹੜੀ ਮਹਿੰਗਾਈ ਹੈ ਨਾ ਜਿਹਦਾ ਇਹ ਯਾਨੀ ਕਿ ਸਾਡਾ ਚੂੰਕਿ ਜ਼ਿਆਦਾ ਵਾਸਤਾ ਗਰੀਬ ਗੁਰਬੇ ਨਾਲ ਪੈਂਦਾ ਔਰ ਬਾਟਮ ਨਾਲ ਪੈਂਦਾ ਵਾ, ਤੇ ਅ, ਮੈਂ ਸਮਝਦਾ ਵੀ ਸਾਡੇ ਤੋਂ ਬਿਹਤਰ ਇਹਨਾਂ ਦੇ ਮਸਾਇਲ ਨਹੀਂ ਕੋਈ ਸਮਝਦਾ।
ਬਿਲਕੁਲ ਜੀ, ਚੌਧਰੀ ਸਾਹਿਬ ਨੇ ਬਜਾ ਫਰਮਾਇਆ। ਇਹ ਇੱਕ ਸਾਡੇ ਆਵਾਮ ਵਿੱਚ ਇਹ ਰਾਏ ਪਾਈ ਜਾਂਦੀ ਸੀ ਕਿ ਤੁਸੀਂ ਅਗਰ ਐਮਐਨਏ ਦਾ ਇਲੈਕਸ਼ਨ ਲੜਦੇ ਨਾ ਤਾਂ ਜ਼ਿਆਦਾ ਰਿਸਪੌਂਸ ਮਿਲਣਾ ਸੀ ਮੈਂ ਬਜਾਏ ਐਮਪੀਏ ਦੇ, ਕਿਉਂਕਿ ਐਮਪੀਏ ਦਾ ਇੱਕ ਟਿਕਟ ਹੋਲਡਰ ਮੌਜੂਦ ਸੀ ਪੀਟੀਆਈ ਦਾ, ਤੇ ਤੁਹਾਨੂੰ ਐਮਐਨਏ ਦਾ ਟਿਕਟ ਮਿਲ ਸਕਦਾ ਸੀ। ਤੇ ਐਮਐਨਏ ਦਾ ਤਾਂ ਤੁਸੀਂ ਉਹ ਕੀ ਉਹ ਇਸ ਚੀਜ਼ ਨੂੰ ਕਿਸ ਤਰ੍ਹਾਂ ਲੈਂਦੇ ਹੋ?
ਇਹਦੇ ਵਿੱਚ ਕੋਈ ਐਸੀ ਗੱਲ ਨਹੀਂ, ਮੈਂ ਮੈਂ ਇਹਨਾਂ ਦੇ ਲੜਨ ਸਾਡਾ ਸ਼ਹਿਰ 'ਚ ਵੀ ਕਾਫੀ ਤਅੱਲਕ ਹੈਗਾ ਵਾ ਤੇ ਇਹ ਚੱਕਾਂ 'ਚ ਤਾਂ ਹੈ। ਹੁਣ ਸਾਡਾ ਮਾਸ਼ਾਅੱਲਾ ਨਵਾਂ ਰਬਤ ਰਾਬਤਾ ਹੋਇਆ ਤੇ ਜਿਹਦੇ ਸਾਨੂੰ ਬੜਾ ਅੱਛਾ ਰਿਸਪਾਂਸ ਮਿਲਿਆ ਤੇ ਸ਼ਹਿਰ ਤਾਂ ਸਾਡਾ ਆਲਰੇਡੀ ਨੈਟਵਰਕ ਹੈਗਾ। ਸਾਡੇ ਵਾਸਤੇ ਐਮਐਨਏ ਦਾ ਇਲੈਕਸ਼ਨ ਲੜਨਾ ਵੀ ਕੋਈ ਮੁਸ਼ਕਲ ਨਹੀਂ ਹੈਗਾ ਜੀ।
ਤੇ ਅਹ, ਅਸੀਂ ਹੋਪਫੁਲ ਰਹੀਏ ਕਿ ਨੈਕਸਟ ਹੋ ਸਕਦਾ ਤੁਸੀਂ ਐਮਐਨਏ ਵੀ ਆ ਸਕਦੇ ਹੋ, ਅ, ਉਮੀਦਵਾਰ ਐਮਐਨਏ ਦੇ?
ਹਾਂਜੀ, ਉਹ ਕੋਸ਼ਿਸ਼ ਕੀਤੀ ਜਾ ਸਕਦੀ ਹੈ, ਦੇਖਾਂਗੇ। ਜੋ ਕਹਿੰਦੇ ਨਾ ਉਹ ਤੇਲ ਕੋ ਦੇਖੋ, ਤੇਲ ਕੀ ਧਾਰ ਕੋ ਦੇਖੋ, ਤੇ ਜਿਹੜਾ ਮਸਲਾ ਬਣੇਗਾ ਤੇ ਉਹਦੇ ਵਿੱਚ ਅਸੀਂ ਇਨਸ਼ਾਅੱਲਾ ਤਾਲਾ ਪਾਰਟਿਸਿਪੇਟ ਕਰਾਂਗੇ।
ਠੀਕ ਹੈ ਜੀ, ਇਹ ਚੌਧਰੀ sagheeranjum ਸਾਹਿਬ ਸਨ। ਸਾਡੀ ਖੁਸ਼ਕਿਸਮਤੀ ਕਿ ਅੱਜ ਇਹ ਸਾਡੇ ਦਰਮਿਆਨ ਹਨ, ਸਾਨੂੰ ਇਹਨਾਂ ਟਾਈਮ ਦਿੱਤਾ ਹੈ। ਤੇ ਮੈਂ ਮਹਿਰ ਅਹਿਮਦ ਹਸਨ, ਤੁਸੀਂ ਕਨਕਲੂਜਨ ਅਗਰ ਤੁਸੀਂ ਕੋਈ ਕਮੈਂਟਸ ਦੇਣਾ ਚਾਹੁੰਦੇ ਹੋ।
ਜੀ ਅਸਲਾਮ ਵਾਲੇਕੁਮ। ਚੌਧਰੀ ਸਾਹਿਬ ਦੇ ਹਵਾਲੇ ਦੇ ਨਾਲ ਮੈਂ ਥੋੜ੍ਹੀ ਜਿਹੀ ਵਜ਼ਾਹਤ ਕਰਾਂਗਾ ਕਿ ਚੌਧਰੀ sagheeranjum ਸਾਹਿਬ ਜਿਹੜੇ ਨੇ ਨਾ, ਉਹ ਸਾਡੇ ਪਿੰਡ ਲੌਂਗਾਂ ਦੇ ਵਿੱਚ ਤਸ਼ਰੀਫ ਲੈ ਆਉਂਦੇ ਨੇ ਔਰ Welfare ਦੇ ਹਵਾਲੇ ਦੇ ਨਾਲ ਵੀ ਮਾਸ਼ਾਅੱਲਾ ਉਹਨਾਂ ਦੀ ਜਿਹੜੀ Rahe Haq Foundation ਹੈ, ਉਹ ਬਹੁਤ ਅੱਛਾ ਕੰਮ ਕਰ ਰਹੀ ਹੈ। ਖਾਸ ਕਰ ਮੁਸਤਹਿਕੀਨ ਜਿਹੜੇ ਨੇ, ਉਹਨਾਂ ਨੂੰ ਰਮਜ਼ਾਨ ਸ਼ਰੀਫ ਦੇ ਵਿੱਚ ਇਹਨਾਂ ਫਰਦਨ ਫਰਦਨ ਹਰ ਪਿੰਡ ਦੇ ਵਿੱਚ, ਹਰ ਕਲੋਨੀ ਦੇ ਵਿੱਚ, ਸ਼ਹਿਰ ਦੇ ਮੁਖ਼ਤਲਿਫ ਸੁਸਾਇਟੀਆਂ ਦੇ ਵਿੱਚ ਇਹਨਾਂ ਰਾਸ਼ਨ ਜਿਹੜਾ ਸਪਲਾਈ ਕੀਤਾ ਹੈ। ਔਰ ਇਹਨਾਂ ਦੀ ਜਿਹੜੀ ਤਨਜ਼ੀਮ ਰਾਏ ਹੱਕ ਹੈ, ਮੈਂ ਸਮਝਣਾ ਕਿ ਇੱਕ ਮੁੰਤਜ਼ਮ ਮੁਨੱਜ਼ਮ ਤਰੀਕੇ ਦੇ ਨਾਲ ਚੱਲ ਰਹੀ ਹੈ, ਜਿਨ੍ਹਾਂ ਦਾ ਜਿਹੜਾ ਆਊਟਪੁੱਟ ਹੈ ਉਹ ਬਹੁਤ ਪੋਜ਼ਿਟਿਵ ਹੈ। ਤੇ ਬਾਕੀ ਸਿਆਸਤ ਦੇ ਹਵਾਲੇ ਨਾਲ ਚੌਧਰੀ ਸਾਹਿਬ ਦੀ ਜਿਹੜੀ ਐਫਰਟਸ ਹੈ ਇਸ ਇਲੈਕਸ਼ਨ ਦੇ ਵਿੱਚ, ਇਹਨਾਂ ਦੀ ਬਹੁਤ ਪੋਜ਼ਿਟਿਵ ਰਹੀਆਂ, ਕਿਉਂਕਿ ਆਜ਼ਾਦ ਹੈਸੀਅਤ ਦੇ ਨਾਲ ਇਹਨਾਂ ਇਲੈਕਸ਼ਨ ਕੰਟੈਸਟ ਕੀਤਾ ਹੈ ਤੇ ਆਜ਼ਾਦ ਹੈਸੀਅਤ ਦੇ ਨਾਲ ਆਵਾਮ ਨੇ ਇਹਨਾਂ ਨੂੰ ਬਹੁਤ ਅੱਛਾ ਰਿਸਪੌਂਸ ਦਿੱਤਾ ਹੈ। ਔਰ ਜਿੱਥੋਂ ਤੱਕ ਐਮ ਐਨ ਏ ਦੇ ਇਲੈਕਸ਼ਨ ਦੇ ਹਵਾਲੇ ਦੇ ਨਾਲ ਤੁਸੀਂ ਕੁਐਸਚਨ ਕੀਤਾ ਹੈ, ਕਿਉਂਕਿ ਮੇਰਾ ਇਸ ਵਕਤ ਰਿਹਾਇਸ਼ ਸਾਹੀਵਾਲ ਦੇ ਵਿੱਚ ਵੀ, ਮੈਂ ਸਾਹੀਵਾਲ ਨੂੰ ਐਡਵੋਕੇਟ ਹਾਂ। ਡਿਸਟ੍ਰਿਕਟ ਲੈਵਲ ਤੇ ਜਿਹੜੇ ਪਲੇਟਫਾਰਮ ਤੇ ਮੈਂ ਤਕਰੀਬਨ ਲੋਕਾਂ ਨਾਲ ਮੇਰੇ ਰਿਲੇਸ਼ਨ ਹਨ ਔਰ ਮੈਂ ਸਮਝਣਾ ਕਿ ਚੌਧਰੀ ਸਾਹਿਬ ਅਗਰ ਐਮ ਐਨ ਏ ਦੇ ਇਲੈਕਸ਼ਨ ਤੇ ਕੰਟੈਸਟ ਕਰਦੇ ਨੇ ਤੇ ਇਹਨਾਂ ਨੂੰ ਬਹੁਤ ਅੱਛਾ ਰਿਸਪੌਂਸ ਮਿਲ ਮਿਲੇਗਾ। ਬਾਕੀ ਅਵਾਮੀ ਰਾਬਤੇ ਇਹਨਾਂ ਦੇ ਜਿਹੜੇ ਨਾ ਮਾਸ਼ਾਅੱਲਾ ਬਹੁਤ ਹਨ ਕਿ ਤਕਰੀਬਨ ਹਰ ਪਿੰਡ ਦੇ ਵਿੱਚ ਨੇਕੀ ਬਦੀ ਦੇ ਵਿੱਚ ਆ ਰਹੇ ਨੇ ਔਰ ਇਹੀ ਇਹਨਾਂ ਨੂੰ ਜਿਹੜਾ ਨਾ ਪੋਜ਼ਿਟਿਵ ਰਿਸਪੌਂਸ ਮਿਲ ਰਿਹਾ। ਬਾਕੀ ਸਾਡੇ ਮਹਿਮਾਨ ਹਨ, ਸਾਡੇ ਦੋਸਤ ਹਨ, ਭਾਈ ਹਨ, ਸਾਡੀਆਂ ਦੁਆਵਾਂ ਨੇ ਕਿ ਅੱਲਾਹ ਤਾਲਾ ਦੀ ਜ਼ਾਤ ਇਹਨਾਂ ਦੀ Rahe Haq Foundation ਨੂੰ, ਇਹਨਾਂ ਦੇ ਵੈਲਫੇਅਰ ਜਿਹੜੇ ਅਵਾਮੀ ਰਾਬਤੇ ਹਨ, ਉਹ ਕਾਇਮ ਦਾਇਮ ਰੱਖੇ। ਬਹੁਤ ਸ਼ੁਕਰੀਆ।
ਜਜ਼ਾਕ ਅੱਲਾ, ਆਮੀਨ। ਬਹੁਤ ਸ਼ੁਕਰੀਆ ਚੌਧਰੀ ਸਾਹਿਬ, ਤੁਸੀਂ ਟਾਈਮ ਦਿੱਤਾ।
ਮਿਹਰਬਾਨੀ ਜੀ।
ਅ, ਅਹਿਮਦ ਭਾਈ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ। ਮਹਰ ਸਾਹਿਬ, ਤੁਹਾਡਾ ਬਹੁਤ ਸ਼ੁਕਰੀਆ। ਹਾਜੀ ਸਾਹਿਬ, ਬਹੁਤ ਬਹੁਤ ਸ਼ੁਕਰੀਆ। ਬੜੀ
ਇਹ ਰਾਬਤਾ ਹੀ ਹੁੰਦਾ, ਇਸੇ ਤਰ੍ਹਾਂ ਹੀ ਹੁੰਦਾ, ਆਵਾਮ ਤਾਈਂ ਗੱਲ ਪਹੁੰਚਣ ਦਾ ਵੀ ਤੇ ਆਪਦੇ ਪਿੰਡ ਦੀ ਨੁਮਾਇੰਦਗੀ ਤੁਸੀਂ ਕਰਦੇ ਪਏ ਨੇ। ਜੇ ਮਹਿਰ ਅਹਿਮਦ ਹਸਨ ਸਾਹਿਬ ਹਨ, ਹਾਲਾਂਕਿ ਉੱਥੇ ਵੀ ਬਹਿ ਕੇ ਸਾਰਾ ਕੁਝ ਕਰ ਸਕਦੇ ਹਨ, ਇਹ ਸਿਰਫ ਇਸ ਵਾਸਤੇ ਆਉਂਦੇ ਨੇ ਜੋ ਪਿੰਡ 'ਚ ਉੱਥੇ ਸਾਰੀਆਂ ਗੱਲਾਂ ਬਾਤਾਂ ਹੋਣ, ਖੁਸ਼ੀ ਗਮੀ ਦਾ ਹੋਵੇ। ਚੌਧਰੀ ਸਾਹਿਬ ਦੀ ਤਾਂ ਫਿਰ ਉਹ ਤਾਂ ਆਪ ਹੀ ਆਪਦੀ ਆਪ ਮਿਸਾਲ ਹਨ ਨਾ।
ਬਿਲਕੁਲ, ਬੇਸ਼ੱਕ।
ਇਸ ਤੋਂ ਇਲਾਵਾ ਇਲੈਕਸ਼ਨ ਤੋਂ ਹਟ ਕੇ ਇੱਕ ਇਨਸਾਨ ਹੋਣ ਤੋਂ ਪਹਿਲੇ ਇਨਸਾਨੀਅਤ ਹੈ।
ਇਨਸਾਨ ਦੋਸਤ ਹਨ, ਬਿਲਕੁਲ ਇਨਸਾਨ।
ਮਕਸਦ ਇਨਸਾਨੀਅਤ ਹੋਏ ਤਾਂ ਫਿਰ ਇਨਸਾਨ ਹੈ, ਉਸ ਤੋਂ ਬਾਅਦ ਬਾਕੀ ਦੁਨੀਆ ਦਾ ਤੇ ਚੱਲਦੀ ਪਈ। ਬਾਕੀ ਖੁਸ਼ੀ ਗਮੀ ਤੇ ਆਉਣ ਜਾਣ ਵਾਲਾ ਬੰਦਾ ਜਿਹੜਾ ਹੈ ਨਾ, ਉਹ ਕਦੀ ਮਾਯੂਸ ਨਹੀਂ ਹੁੰਦਾ ਮੇਰੇ ਹਿਸਾਬ ਵਿੱਚ ਤਾਂ।
ਤੁਹਾਡਾ ਕੀ ਖਿਆਲ ਹੈ ਵੀ ਜਿਹੜਾ ਇਹ ਚੌਧਰੀ ਸਾਹਿਬ ਕੰਮ ਕਰ ਰਹੇ ਹਨ, ਇਹ ਕਿਵੇਂ, ਤੁਹਾਨੂੰ ਕੀ ਮਹਿਸੂਸ ਹੋ ਰਿਹਾ?
बिस्मिल्लाहिर्रहमानिर्रहीम। चौधरी साहब जो भी कर रहे हैं काम, वो बेहतरीन अच्छा काम कर रहे हैं और गरीबों की देखभाल कर रहे हैं और अच्छा अपना जो भी ਇਹਨਾਂ ਦੇ ਜ਼ਿਹਨ ਵਿੱਚ ਆ ਰਹੀ ਹੈ, वो अपना बहुत अच्छा सोच रहे हैं।
ਹਾਂ, ਸਾਡੇ ਨਾਲ Rahe Haq Welfare Foundation ਦੇ ਨਾਇਬ ਸਦਰ ਅਹਿਮਦ ਭਾਈ ਹਨ ਤੇ ਅਹਿਮਦ ਭਾਈ ਨਾਲ ਸਾਡੀ ਖੁਸ਼ਕਿਸਮਤੀ ਹੈ ਕਿ ਅ, ਚੌਧਰੀ ਸਗੀਰ ਸਾਹਿਬ ਨਾਲ ਅਹਿਮਦ ਭਾਈ ਵੀ ਤਸ਼ਰੀਫ ਲਾਏ ਨੇ। ਤੇ ਅਹਿਮਦ ਭਾਈ, ਕੀ ਹਾਲ ਹਨ? ਸਭ ਖੈਰੀਅਤ ਹੈ?
ਅੱਲਾਹ ਪਾਕ ਦਾ ਭਾਈਜਾਨ।
ਤੇ ਤੁਸੀਂ ਅਹ, ਚੂੰਕਿ ਅੱਗੇ ਚੌਧਰੀ ਸਾਹਿਬ ਨੂੰ ਅਹ, ਅਸੀਂ ਸਵਾਲ ਜਿਹੜੇ ਸਾਰੇ ਸੀ ਉਹ ਕਰ ਦਿੱਤੇ ਨੇ, ਮਜ਼ੀਦ ਤੁਹਾਡੇ ਕੋਲ ਮੈਂ ਇਹ ਪੁੱਛਣਾ ਚਾਹਾਂਗਾ ਕਿ ਤੁਹਾਡਾ ਇੱਕ ਕੈਸਾ ਫੀਡਬੈਕ ਰਿਹਾ ਅਵਾਮੀ ਹਲਕਿਆਂ ਅਹ, ਦੇ ਵਿੱਚ ਤੁਸੀਂ ਗਏ ਹੋ, ਲੋਕਾਂ ਦਾ ਕੈਸਾ ਰਿਸਪੌਂਸ ਹੈ ਤੇ ਇਹ ਜਿਹੜੀ ਇਹ Rahe Haq Welfare Foundation ਇੱਕ ਫਲਾਹੀ ਤਨਜ਼ੀਮ ਹੈ, ਇਸ ਹਵਾਲੇ ਨਾਲ ਲੋਕਾਂ ਦਾ ਕੀ ਫੀਡਬੈਕ ਹੈ?
ਜੀ, ਅਸਲਾਮ ਅਲੈਕੁਮ। ਬਾਹੈਸੀਅਤ ਨਾਇਬ ਸਦਰ Rahe Haq Welfare Foundation, ਦੇਖੋ ਭਾਈਜਾਨ, ਸਾਡਾ ਇੱਕੋ ਹੀ ਮਿਸ਼ਨ ਆ, ਇਨਸਾਨੀਅਤ ਦੀ ਖਿਦਮਤ। ਅਸੀਂ ਇਲੈਕਸ਼ਨ ਲੜਿਆ, ਅ, ਸੋ ਸਭ ਸਾਡੇ ਬਜ਼ੁਰਗ ਨੇ, ਵੱਡੇ ਨੇ, Election ਲੜਨ ਦਾ ਮਕਸਦ ਹੀ ਇੱਕ ਸੀਗਾ, ਇਨਸਾਨੀਅਤ ਦੀ ਖਿਦਮਤ। ਕੋਈ ਅਸੀਂ ਨਾ ਤੇ ਅਸੀਂ ਸਿਆਸੀ ਹੈਗੇ ਆ, ਨਾ ਤੇ ਚੌਧਰੀ ਸਾਹਿਬ ਨੂੰ ਕੋਈ ਸੀਟਾਂ ਦੀ ਜ਼ਰੂਰਤ ਆ। ਅੱਲਾਹ ਤਾਲਾ ਦਾ ਮਾਸ਼ਾਅੱਲਾ ਦਿੱਤਾ ਸਾਰਾ ਕੁਛ ਹੈ। ਉਹ ਇੰਨੀ ਉਮਰ ਦੇ ਵਿੱਚ ਆ ਕੇ ਵੀ ਦਿਨ ਰਾਤ ਐਫਰਟ ਕਰ ਰਹੇ ਆ, ਸਿਰਫ ਔਰ ਸਿਰਫ ਕਿ ਆਪਣੇ ਇਲਾਕੇ ਦੀ ਫਲਾਹ ਬਹਿਬੂਦ ਵਾਸਤੇ, ਨੌਜਵਾਨ ਨਸਲ ਜਿਹੜੀ ਆ ਉਹ ਪੜ੍ਹ ਲਿਖ ਕੇ ਅੱਛੇ ਕਿਤੇ ਜਗ੍ਹਾ ਤੇ ਸੈਟਲ ਹੋ ਜਾਣ, ਠੀਕ ਹੈ। ਤੇ ਜਿਹੜੀ ਬੇਵਾ ਔਰਤਾਂ ਵਾ, ਉਹਨਾਂ ਵਾਸਤੇ ਕੋਈ ਅੱਛਾ ਸਿਸਟਮ ਉਹ ਤੈਅ ਕਰਦੇ ਨੇ। ਇੱਕ ਮਹਾਨਾ ਰਾਸ਼ਨ ਚੱਲ ਰਿਹਾ ਹੁੰਦਾ ਵਾ, ਜਿਹੜਾ ਤਕਰੀਬਨ ਹਰ ਮਹੀਨੇ ਨਾ ਯਕਮ ਤੋਂ ਪੰਜ ਤਰੀਕ ਤੱਕ ਉਹਨਾਂ ਦੀ ਬਕਾਇਦਾ ਕਾਪੀ ਬਣੀ ਬੇਵਾ ਔਰਤਾਂ ਦੀ, ਉਹ ਉਹਨਾਂ ਨੂੰ ਮਿਲਣਾ ਹੀ ਮਿਲਣਾ। ਉਸ ਤੋਂ ਬਾਅਦ ਹਰ ਗਾਉਂ ਦੀ ਲਿਸਟ ਚੱਲਦੀ, ਇੱਕ ਮਹੀਨੇ ਬਾਅਦ ਉਹਨਾਂ ਦੀ ਵਾਰੀ ਆਉਂਦੀ ਆ, ਇੱਕ ਮਹੀਨੇ ਬਾਅਦ ਉਹਨਾਂ ਨੂੰ ਦੁਬਾਰਾ ਰਾਸ਼ਨ ਮਿਲ ਜਾਂਦਾ ਵਾ। ਮਤਲਬ ਦੱਸਣ ਦਾ ਮਕਸਦ ਇਹ ਹੈ ਕਿ ਚੌਧਰੀ ਸਾਹਿਬ ਦਾ, ਸਾਡੀ ਟੀਮ ਦਾ ਸਿਰਫ ਇੱਕ ਮਕਸਦ ਆ, ਇਨਸਾਨੀਅਤ ਦੀ ਖਿਦਮਤ। ਇਸ ਤੋਂ ਇਲਾਵਾ ਸਾਡਾ ਕੋਈ ਮਕਸਦ ਨਹੀਂ।
ਮੇਰਾ ਇੱਕ ਸਵਾਲ ਹੈ ਜੀ, ਅਗਰ ਬਿਲਫਰਜ਼ ਇੱਕ ਬੰਦਾ ਮੈਂ ਹੀ ਹਾਂ, ਮੈਂ ਆਨਾ ਮੈਂ ਵੋਟ ਨਹੀਂ ਦੇਣੇ ਤੇ ਮੈਂ ਗਰੀਬ ਹਾਂ, ਤੇ ਕੀ ਖਿਆਲ ਹੈ, ਮੈਨੂੰ ਵੀ ਰਾਸ਼ਨ ਮਿਲਸੀ ਜਾਂ ਸਿਰਫ ਵੋਟ ਤੱਕ ਹੀ ਹੈ?
ਜੀ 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 ਨਹੀਂ ਨਹੀਂ ਸਰ, ਇਸ ਤਰ੍ਹਾਂ ਵਾ ਕਿ ਅਸੀਂ ਜਿਨ੍ਹਾਂ ਨੇ ਸਾਨੂੰ ਵੋਟ ਨਹੀਂ ਦਿੱਤੇ, ਅਸੀਂ ਇਸ ਟਾਈਮ ਸਿਰਫ ਫੋਕਸ ਹੀ ਉਹਨਾਂ ਨੂੰ ਕਰ ਰਹੇ ਹਾਂ ਕਿ ਅਸੀਂ ਉਹਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਅਬਲਾਈਜ ਕਰ ਸਕੀਏ।
ਹਾਂ, ਇਹ ਥੋੜਾ ਐਕਸਪਲੇਨ।
ਉਹਨਾਂ ਦੇ ਦਿਲ 'ਚ ਇਹ ਨਾ ਆਵੇ ਕਿ ਅਸੀਂ ਇਹਨਾਂ ਨੂੰ ਵੋਟ ਨਹੀਂ ਦਿੱਤੇ ਤੇ ਕਿਆ ਇਹ ਸਾਡੇ ਕੰਮ ਆ ਰਹੇ ਜਾਂ ਨਹੀਂ ਆ ਰਹੇ। ਅਸੀਂ ਫਸਟ ਪ੍ਰਾਇਓਰਟੀ ਉਹਨਾਂ ਨੂੰ ਰੱਖੀ ਜਿਨ੍ਹਾਂ ਨੇ ਸਾਨੂੰ ਵੋਟ ਨਹੀਂ ਦਿੱਤੇ, ਠੀਕ ਹੈ, ਕਿਉਂਕਿ ਸਾਡਾ ਮਕਸਦ ਹੀ ਇੱਕ ਹੈ, ਇਨਸਾਨੀਅਤ ਦੀ ਖਿਦਮਤ। ਸਾਨੂੰ ਵੋਟਾਂ ਨਾਲ ਕੋਈ ਗਰਜ਼ ਨਹੀਂ, ਕਿਸੇ ਨੇ ਦਿੱਤੇ ਸਾਨੂੰ, ਨਹੀਂ ਦਿੱਤੇ, ਠੀਕ ਹੈ। ਕਿਉਂਕਿ ਚੌਧਰੀ ਸਾਹਿਬ ਦਾ ਸੀਟਾਂ ਦਾ ਕੋਈ ਮਕਸਦ ਨਹੀਂ ਕਿ ਉਹਨਾਂ ਦਾ ਐਵਾਨ ਦੇ ਵਿੱਚ ਜਾਣ ਦਾ ਮਕਸਦ ਇੱਕ ਸੀਗਾ ਕਿ ਉੱਥੇ ਜਿਹੜਾ ਸਰਕਾਰੀ ਬਜਟ ਆਏਗਾ, ਉਹ ਇੱਕ ਅੱਛੀ ਜਗ੍ਹਾ ਤੇ ਇਸਤੇਮਾਲ ਹੋਏਗਾ। ਜਿਸ ਤਰ੍ਹਾਂ ਉਹ ਆਪਣੀ ਪਾਕਟ ਦੇ ਵਿੱਚੋਂ ਪਾਕਟ ਦੇ ਵਿੱਚੋਂ ਇਨਸਾਨੀਅਤ ਦੀ ਖਿਦਮਤ ਵਾਸਤੇ ਇੰਨਾ ਪੈਸਾ ਖਰਚ ਕਰ ਰਹੇ ਨੇ, ਤੇ ਕਿਆ ਉਹ ਜਿਹੜਾ ਸਰਕਾਰੀ ਬਜਟ ਆਏਗਾ, ਉਹ ਬਿਹਤਰ ਤਰੀਕੇ ਨਾਲ, ਜ਼ਿਆਦਾ ਮੁਨੱਜ਼ਮ ਤਰੀਕੇ ਨਾਲ ਉਹ ਇਸਤੇਮਾਲ ਕਰ ਸਕਣਗੇ।
ਆਹੀ ਗੱਲ।
ਉਹ ਇਸ ਕਰਕੇ ਸਿਆਸਤ ਦੇ ਵਿੱਚ ਆਉਣਾ ਚਾਹ ਰਹੇ ਸੀ ਤੇ ਹੋਰ ਇਸ ਤੋਂ ਇਲਾਵਾ ਕੋਈ ਮਕਸਦ ਨਹੀਂ ਕੋਈ।
ਹਾਂ, ਪੈਸੇ ਦੀ ਤਾਂ ਪਹਿਲੇ ਵੀ ਕਮੀ ਨਹੀਂ ਹੈ ਪੈਸੇ ਦੀ ਤਾਂ।
ਜੀ ਜੀ, ਅੱਲਾਹ ਪਾਕ ਦਾ ਸ਼ੁਕਰ ਹੈ ਮਾਸ਼ਾਅੱਲਾ ਜੀ।
ਮਿਹਰਬਾਨੀ ਜੀ। ਇਹ ਇਸੇ ਵਜ੍ਹਾ ਤੋਂ ਮੈਂ ਸਵਾਲ ਕੀਤਾ ਕਿ ਕਿਉਂਕਿ ਕੁਛ ਲੋਕ ਇਹ ਤਨਕੀਦ ਕਰਦੇ ਹਨ ਵੀ ਜਿਹੜੇ ਵੋਟ ਦਿੰਦੇ ਨੇ ਉਹਨਾਂ ਨੂੰ ਚੌਧਰੀ ਸਾਹਿਬ ਉਹਨਾਂ ਨੂੰ ਹੀ ਰਾਸ਼ਨ ਦਿੰਦੇ ਨੇ, ਤੇ ਮੈਨੂੰ ਵੀ ਇਹ ਪਤਾ ਹੈ।
ਇਹ ਕਿਉਂਕਿ ਅਸੀਂ ਇਹ ਸਵਾਲਾਤ ਲੋਕਾਂ
ਹਾਂ, ਇਸ ਇਸ ਹਾਂ, ਤੇ ਉਹ ਜਿਹੜਾ ਨਾ ਉਹ ਵੈਸੇ ਤਨਕੀਦ ਹੀ ਕਰਦੇ ਹਨ, ਲੇਕਿਨ ਇਹਨਾਂ ਦਾ ਕੋਈ ਇਹੋ ਜਿਹਾ ਇਸ਼ੂ ਨਹੀਂ, ਕਿਉਂਕਿ ਇੱਥੇ ਵੀ ਮਿਲਿਆ, ਜਿਨ੍ਹਾਂ ਨੂੰ ਮਿਲਿਆ ਉਹ ਪਹਿਲੇ ਉਹਨਾਂ ਵੋਟ ਨਹੀਂ ਦਿੱਤੇ, ਮੈਨੂੰ ਪਤਾ ਹੈ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ। ਅਸੀਂ ਇਹ ਤੁਹਾਡੇ ਗਾਉਂ ਆਏ Longanwali, ਇਹ ਇੱਥੇ ਸਾਨੂੰ ਕੋਈ ਅੱਛਾ ਰਿਸਪੌਂਸ ਨਹੀਂ ਮਿਲਿਆ ਇਲੈਕਸ਼ਨਾਂ ਦੇ ਵਿੱਚ, ਲੇਕਿਨ ਅਸੀਂ ਇੱਥੇ ਰਾਸ਼ਨ ਦੇ ਰਹੇ।
ਕੋਈ
ਅਹਿਮਦ ਹਸਨ ਸਿਆਲ ਸਾਹਿਬ ਨੇ, ਸਾਡੇ ਭਾਈ ਨੇ, ਉਹਨਾਂ ਨੇ ਜਿੰਨਾ ਹੋ ਸਕਿਆ ਸਾਡੇ ਲਈ, ਉਹਨਾਂ ਨੇ ਅਗਰ ਸਾਨੂੰ ਵੀਹ ਵੋਟ ਦਿਲਵਾਏ ਹੈ ਨਾ, ਤੇ ਉਹ ਵੀਹ ਵੋਟ ਨਹੀਂ, ਉਹ ਸਾਡੇ ਵਾਸਤੇ ਉਹ ਵੀਹ ਹਜ਼ਾਰ ਵੋਟ ਨੇ, ਠੀਕ ਹੈ।
ਅਸਲ ਵਿੱਚ ਤਾਂ ਨੀਅਤ ਵੇਖੀ ਜਾਂਦੀ ਹੈ।
ਬੰਦੇ ਦੀ ਨੀਅਤ ਦੇਖੀ ਜਾਂਦੀ ਹੈ, ਠੀਕ ਹੈ। ਤੇ ਵੀਹ ਵੋਟਾਂ ਦੇ ਬਦਲੇ ਅਸੀਂ ਵੀਹ ਵੀਹ ਬੰਦਿਆਂ ਨੂੰ ਰਾਸ਼ਨ ਨਹੀਂ ਦਾਂਗੇ, ਠੀਕ ਹੈ। ਸਾਡਾ ਮਾਸ਼ਾਅੱਲਾ ਸੱਠ ਸੱਤਰ ਬੰਦਿਆਂ ਨੂੰ ਇੱਥੇ ਰਾਸ਼ਨ ਜਾ ਰਿਹਾ, ਠੀਕ, ਤੇ ਉਹ ਚੱਲਦਾ ਹੀ ਰਹੇਗਾ।
ਬੇਸ਼ੱਕ, ਬੇਸ਼ੱਕ।
ਨੈਕਸਟ ਮੰਥ ਜਿਹੜੇ ਪਿਛਲੀ ਦਫਾ ਰਹਿ ਗਏ, ਨਾਮ ਚੇਂਜ ਹੋ ਜਾਣਗੇ, ਜਿਹੜੇ ਕੋਈ ਬਕਾਇਆ ਰਹਿ ਗਏ। ਸਾਰਿਆਂ ਨੂੰ ਤੇ ਰਿਜ਼ਕ ਅੱਲਾਹ ਤਾਲਾ ਦੀ ਜ਼ਾਤ ਦੇ ਸਕਦੀ ਨਾ, ਇਨਸਾਨ ਤੇ ਨਹੀਂ ਦੇ ਸਕਦਾ।
ਸਾਡੀ ਜਿੰਨੀ ਕੁ ਹਰ ਗਾਉਂ ਦੀ ਕਪੈਸਿਟੀ ਆ, ਅਸੀਂ ਉਸ ਲਿਮਟ ਦੇ ਮੁਤਾਬਿਕ ਚੱਲਣਾ ਵਾ, ਠੀਕ ਹੈ। ਕੋਈ ਵੋਟ ਦਵੇ ਨਾ ਦਵੇ, ਇਹਦੇ ਨਾਲ ਸਾਨੂੰ ਕੋਈ ਕੰਸਰਨ ਨਹੀਂ ਹੈ।
ਮਤਲਬ ਗੈਰ ਸਿਆਸੀ, ਗੈਰ ਸਿਆਸੀ ਐਨ ਜੀ ਓ,
ਕਿ
ਹਾਂ, ਇਹ ਗੈਰ ਸੇ।
ਗੈਰ ਸਿਆਸੀ
ਸਾਡੀ ਜਿਹੜੀ ਐਨ ਜੀ ਓ ਆ Rahe Haq Welfare Foundation, ਇਹਦਾ ਸਿਆਸਤ ਨਾਲ ਕੋਈ ਤਾਲੁਕ ਨਹੀਂ। ਅਸੀਂ ਜਿਹੜਾ ਕੰਮ ਕਰ ਰਹੇ ਹਾਂ, ਸਾਡਾ ਮਕਸਦ ਇੱਕ ਹੀ ਹੈ, ਇਨਸਾਨੀਅਤ ਦੀ ਖਿਦਮਤ, ਬਸ।
ਮਤਲਬ ਚਾਹੇ ਇਕਤਦਾਰ ਰਹਿ ਕੇ ਤੇ ਚਾਹੇ ਮਤਲਬ ਇਕਤਦਾਰ ਤੋਂ ਬਾਹਰ।
ਇਕਤਦਾਰ ਤੋਂ ਬਾਹਰ ਹੋਈਏ, ਬੇਸ਼ੱਕ ਇਕਤਦਾਰ 'ਚ ਹੋਈਏ।
ਨਹੀਂ, ਹੁਣ ਇਕਤਦਾਰ ਦਾ ਤਾਂ ਲਾਲਚ ਖਤਮ ਹੋ ਗਿਆ ਨਾ, ਹੁਣ ਤਾਂ ਇਲੈਕਸ਼ਨ ਪੰਜ ਸਾਲ ਬਾਅਦ ਹੁਣ ਆਉਣੇ ਹਨ, ਤੇ ਉਤਨੇ ਚਿਰ ਤਾਂ ਆਪਣੇ ਐਮ ਪੀ ਐਮ ਨੇ ਮੱਥੇ ਹੀ ਨਹੀਂ ਲੱਗਦੇ।
ਜੀ
ਤੇ ਇਹਨਾਂ ਦਾ ਭਾਈ ਹੋਰਾਂ ਦਾ ਬੜਾ ਪਨ ਹੈ ਵੀ ਇਹ ਹਰ ਵਾਰੀ ਤਕਰੀਬਨ ਮਹੀਨੇ ਵਿੱਚ ਦੋ ਤਿੰਨ।
ਦੇਖੇਂ, ਇਲੈਕਸ਼ਨ ਖਤਮ ਹੋ ਗਿਆ, ਇਲੈਕਸ਼ਨ ਖਤਮ ਹੋ ਗਿਆ, ਕਿਆ ਅਸੀਂ ਰਾਸ਼ਨ ਬੰਦ ਕਰ ਦਿੱਤਾ?
ਹਾਂ,
ਸਾਡਾ ਰਾਸ਼ਨ ਇਲੈਕਸ਼ਨ ਤੋਂ ਪਹਿਲੇ ਵੀ ਚੱਲ ਰਿਹਾ ਸੀ, ਇਲੈਕਸ਼ਨ ਤੋਂ ਬਾਅਦ ਵੀ। ਸਾਡਾ ਰਾਸ਼ਨ ਜਿਹੜਾ ਇਲੈਕਸ਼ਨ ਦੇ ਦੌਰਾਨ ਕਈ ਦੋਸਤਾਂ ਨੇ ਦਰਖਾਸਤ ਦੇ ਕੇ ਬੰਦ ਕਰਵਾ ਦਿੱਤਾ, ਠੀਕ ਹੈ। ਤੇ ਜਿਸ ਤਰ੍ਹਾਂ ਇਲੈਕਸ਼ਨ ਖਤਮ ਹੋਇਆ, ਨੌ ਤਰੀਕ ਦੀ ਅਸੀਂ ਛੁੱਟੀ ਕੀਤੀ, ਦਸ ਤਰੀਕ ਵਾਲੇ ਦਿਨ ਤੋਂ ਰਾਸ਼ਨ ਸ਼ੁਰੂ ਆ। ਅਲਹਮਦੁਲਿਲਾ ਅੱਜ ਦੇ ਦਿਨ ਤੱਕ ਇੱਕ ਵੀ ਛੁੱਟੀ ਨਹੀਂ ਹੋਈ ਤੇ ਬਕਾਇਦਾ ਮੁਨੱਜ਼ਮ ਤਰੀਕੇ ਨਾਲ ਉਸ ਤਰ੍ਹਾਂ ਹੀ ਰਾਸ਼ਨ ਤਕਸੀਮ ਕੀਤਾ ਜਾ ਰਿਹਾ।
ਬੜੀ ਮਿਹਰਬਾਨੀ ਸਰ, ਤੁਸੀਂ ਟਾਈਮ ਦਿੱਤਾ ਜੀ।
ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ ਜੀ।
ਹਾਂਜੀ ਸੱਜਣੋ ਤੇ ਬੇਲੀਓ, ਤੁਸੀਂ ਵੇਖਿਆ ਕਿ ਸਾਡੇ ਪਿੰਡ ਦੇ ਵਿੱਚ ਮੁਅੱਜ਼ਜ਼ ਸ਼ਖਸੀਅਤ ਚੌਧਰੀ sagheeranjum ਸਾਹਿਬ ਤਸ਼ਰੀਫ ਲਾਏ ਹੋਏ ਨੇ ਤੇ ਇਹ ਤੁਸੀਂ ਵੇਖਦੇ ਪਏ ਹੋ, ਲੋਕਾਂ ਨਾਲ ਮੀਟਿੰਗ ਕੀਤੀ ਇਹਨੇ ਤੇ ਲੋਕਾਂ ਨੂੰ ਮਿਲੇ ਨੇ, ਉਹਨਾਂ ਦੇ ਮਸਾਇਲ ਸੁਣੇ ਇਹਨੇ ਤੇ ਆਪਣੀ ਫਾਊਂਡੇਸ਼ਨ ਦਾ ਦਾਇਰਾ ਕਾਰ ਮਜ਼ੀਦ ਵਧਾਉਣ ਵਾਸਤੇ ਵੀ ਮੁਖ਼ਤਲਿਫ ਲੋਕਾਂ ਨਾਲ ਉਹਨਾਂ ਗੱਪਸ਼ਪ ਲਾਈ ਹੈ। ਤੇ ਸਾਡੇ ਪਿੰਡ ਦੇ ਜਿਹੜੇ ਮੁਅੱਜ਼ਜ਼ ਸ਼ਖਸੀਅਤ ਮਹਿਰ ਅਹਿਮਦ ਹਸਨ ਐਡਵੋਕੇਟ ਸਾਹਿਬ ਹਨ, ਉਹਨਾਂ ਯਾਨੀ ਕਿ ਉਹਨਾਂ ਨੂੰ ਇਨਵਾਈਟ ਕੀਤਾ ਤੇ ਇੱਥੇ ਉਹਨਾਂ ਨੂੰ ਮਜ਼ੀਦ ਉਹਨਾਂ ਦੀ ਗਾਈਡਲਾਈਨ ਕੀਤੇ ਤੇ ਹੁਣ ਨਾ ਉਹ ਆਪਣੀ ਯਾਨੀ ਕਿ ਵਾਪਸ ਜਾ ਰਹੇ ਨੇ ਤੇ ਸਾਨੂੰ ਵੀ ਉਹਨਾਂ ਟਾਈਮ ਦਿੱਤਾ, ਇੰਟਰਵਿਊ ਅਸੀਂ ਕੀਤਾ ਉਹਨਾਂ ਦਾ, ਗੱਪਸ਼ਪ ਲਾਈ, ਇਹਨੇ ਮੁਖ਼ਤਲਿਫ ਲੋਕਾਂ ਨਾਲ ਮਿਲੇ ਵੀ ਹਨ। ਹੁਣ ਚੌਧਰੀ ਸਾਹਿਬ ਵਾਪਸ ਜਾ ਰਹੇ ਨੇ, ਤੁਸੀਂ ਵੇਖ ਰਹੇ ਹੋ।
ਅੱਛਾ ਜੀ ਭਾਈਜਾਨ, ਬਹੁਤ ਸ਼ੁਕਰੀਆ। ਮਾਰ ਸਾਹਿਬ, ਅੱਲਾ ਹਾਫਿਜ਼।
ਹਾਂਜੀ ਸੱਜਣੋ ਤੇ ਬੇਲੀਓ, Rahe Haq Foundation ਦੇ ਸਦਰ ਚੌਧਰੀ sagheeranjum ਸਾਹਿਬ ਦੇ ਨਾਲ ਸਾਡਾ ਅੱਜ ਦਾ ਵਲੌਗ ਉਮੀਦ ਹੈ ਕਿ ਤੁਹਾਨੂੰ ਪਸੰਦ ਆਇਆ ਹੋਵੇਗਾ। ਵੀਡੀਓ ਪਸੰਦ ਆਈ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰ ਲਓ। ਤਾਂ ਸਾਨੂੰ ਇਜਾਜ਼ਤ ਦਿਓ, ਮਿਲਦੇ ਹਾਂ ਨੈਕਸਟ ਵੀਡੀਓ ਨਾਲ। ਅੱਲਾ ਹਾਫਿਜ਼।